ਤਰੀਕ ਹੈਗੀ ਅੱਜ ਦੋ ਦਸੰਬਰ ਦੋ ਹਜ਼ਾਰ ਚੌਵੀ ਦੀ। ਇਹ ਵੀਡੀਓ ਦੀ ਸ਼ੁਰੂਆਤ ਮੈਂ ਅੱਜ ਤੋਂ ਹੀ ਕਰ ਦਿੱਤੀ ਹੈ, ਕਿਉਂਕਿ ਮੈਨੂੰ ਐਂ ਲੱਗਦਾ ਸੀਗਾ ਕਿ ਸ਼ੁਰੂ ਤੋਂ ਇਨਫੋਰਮੇਸ਼ਨ ਜਿਹੜੀ ਹੋਵੇ ਨਾ ਵੀਡੀਓ ਦੀ, ਉਹ ਤੁਹਾਡੇ ਨਾਲ ਸਾਂਝੀ ਕਰਨੀ ਚਾਹੀਦੀ ਹੈ। ਸੋ ਅਸੀਂ ਆਪ ਦਾ ਵੀਜ਼ਾ ਅਪਲਾਈ ਕਰ ਦਿੱਤਾ ਜਿਹੜਾ ਪਾਕਿਸਤਾਨ ਦਾ ਹੈਗਾ, ਕਰਤਾਰਪੁਰ ਦਾ। ਵੀਜ਼ਾ ਨਹੀਂ, ਇਹਨੂੰ ਤੁਸੀਂ ਇੱਕ ਅਪਰੂਵਲ ਕਹਿ ਸਕਦੇ ਹੋ, ਕਿਉਂਕਿ ਇਹਦੇ ਵਿੱਚ ਵੀਜ਼ਾ ਤਾਂ ਮੈਂ ਤੁਹਾਨੂੰ ਕਹਿ ਦਾਂ ਕਿ ਨਾ ਪਾਸਪੋਰਟ ਦੇ ਉੱਤੇ ਕੋਈ ਸਟੈਂਪ ਲੱਗਦੀ ਹੈ, ਨਾ ਹੀ ਕਿਸੇ ਕਿਸਮ ਦਾ ਸਟੀਕਰ ਲੱਗਦਾ, ਅਤੇ ਇਲੈਕਟ੍ਰੋਨਿਕ ਵੀਜ਼ਾ ਹੁੰਦਾ ਹੈ ਜਿਹਦੇ ਨੂੰ ਅਪਲਾਈ ਕਰ ਦਿੱਤਾ ਆਪਾਂ, ਅਤੇ ਉਹਦੇ ਅੱਗੇ ਅੱਗੇ ਜੋ ਵੀ ਆਊਟਕਮਸ ਆਉਂਦੇ ਨੇ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ। ਵੀਜ਼ਾ ਅਪਲਾਈ ਕੀਤੇ ਨੂੰ ਤਿੰਨ ਚਾਰ ਦਿਨ ਹੋ ਗਏ ਨੇ। ਔਨਲਾਈਨ ਦਾ ਕਨਫਰਮੇਸ਼ਨ ਫੋਰਮ ਇੱਕ ਡਾਊਨਲੋਡ ਹੋ ਗਿਆ ਹੈ, ਲੇਕਿਨ ਜਿਹੜਾ ਇੱਕ online E T A form ਜਿਹੜਾ ਹੈਗਾ ਏ, ਉਹ ਸੇਮ ਡੇ ਹੀ ਮਿਲਦਾ ਜਦੋਂ ਆਪਾਂ ਉੱਥੇ ਜਾਂਦੇ ਹਾਂ, ਜਾਂ ਉਸ ਤੋਂ ਤਿੰਨ ਚਾਰ ਦਿਨ ਪਹਿਲਾਂ ਕਈ ਵਾਰ ਈਮੇਲ 'ਤੇ ਆ ਜਾਂਦਾ, ਜੋ ਕਿ ਮੈਂ ਸੁਣਿਆ। ਸੋ ਮੇਰੇ ਨਾਲ ਇਹ ਚੀਜ਼ ਕਿੱਦਾਂ ਹੁੰਦੀ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹਾਂਗਾ। ਹਜੇ ਤੱਕ ਆਪਾਂ ਨੂੰ ਉਸ 'ਤੇ ਕੋਈ ਅਪਰੂਵਲ ਨਹੀਂ ਆਇਆ ਹੈਗਾ, ਲੇਕਿਨ ਇੱਕ ਕਨਫਰਮੇਸ਼ਨ ਫੋਰਮ ਸਾਡੇ ਕੋਲ ਆ ਗਿਆ ਕਿ ਹਾਂਜੀ, ਸਾਡੇ ਵੱਲੋਂ ਅਪਲਾਈਡ ਹੈ, ਅਤੇ ਇੱਕ ਤਰੀਕ ਸਾਡੀ ਜਿਹੜੀ ਦੋ ਹਜ਼ਾਰ ਪੱਚੀ ਦੀ ਪਹਿਲੇ ਮਹੀਨੇ ਦੀ, ਨਵੇਂ ਸਾਲ ਦਾ ਪਹਿਲਾ ਦਿਨ ਸਾਡਾ ਜਾਣ ਦਾ ਰੱਖਿਆ ਹੋਇਆ। ਅਤੇ ਉਮੀਦ ਕਰਦੇ ਹਾਂ ਸਾਡੀ ਅਪਰੂਵਲ ਆ ਹੀ ਜਾਏਗੀ। ਤਾਂ ਕਰਕੇ ਮੈਂ ਵੀਡੀਓ ਇਹ ਇੱਕ ਮਹੀਨਾ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਹੈ ਕਿ ਇਹਦੇ ਵਿੱਚ ਜੋ ਜੋ ਵੀ ਚੀਜ਼ਾਂ ਮੈਨੂੰ ਫੇਸ ਕਰਨੀਆਂ ਪੈਣਗੀਆਂ, ਮੈਂ ਤੁਹਾਡੇ ਨਾਲ ਸਾਰੀਆਂ ਸ਼ੇਅਰ ਕਰਾਂਗਾ। ਅਤੇ ਬਹੁਤ ਸੋ ਲੋਕਾਂ ਕੋਲੋਂ ਜਾਂ ਬਹੁਤ ਵੀਡੀਓ ਦੇ ਵਿੱਚ ਮੈਂ ਸੁਣਿਆ ਕਿ ਇਹਦੀ ਇੱਕ ਪੁਲਿਸ ਵੇਰਿਫਿਕੇਸ਼ਨ ਵੀ ਆਉਂਦੀ ਹੈ। ਸੋ ਹਜੇ ਤੱਕ ਮੇਰੀ ਕੋਈ ਵੈਰੀਫਿਕੇਸ਼ਨ ਆਈ ਨਹੀਂ ਹੈਗੀ, ਜਦ ਕਿ ਇਹ ਚੀਜ਼ ਨੂੰ ਅਪਲਾਈ ਕੀਤੇ ਨੂੰ ਵੀ ਦਸ ਤੋਂ ਪੰਦਰਾਂ ਦਿਨ ਹੋ ਚੁੱਕੇ ਨੇ, ਅਤੇ ਸ਼ਾਇਦ ਅਗਲੇ ਦਿਨਾਂ ਦੇ ਵਿੱਚ ਜਾਂ ਨੇੜੇ ਜਾ ਕੇ ਇਹਦੀ ਵੈਰੀਫਿਕੇਸ਼ਨ ਆਵੇ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਦੱਸੂੰਗਾ ਵੀ ਉਹ ਵੈਰੀਫਿਕੇਸ਼ਨ ਕਿਸ ਬਿਹਾਫ 'ਤੇ ਹੁੰਦੀ ਹੈ, ਕੀ ਪੁੱਛਿਆ ਜਾਂਦਾ, ਕੀ ਡਾਕੂਮੈਂਟ ਮੰਗਦੇ ਨੇ, ਸਾਨੂੰ ਥਾਣੇ ਜਾ ਕੇ ਵੈਰੀਫਿਕੇਸ਼ਨ ਕਰਾਉਣੀ ਪੈਂਦੀ ਹੈ ਜਾਂ ਜਿੱਦਾਂ ਪਾਸਪੋਰਟ ਦੀ ਵੈਰੀਫਿਕੇਸ਼ਨ ਹੁੰਦੀ ਹੈ ਘਰ ਆ ਕੇ, ਉੱਦਾਂ ਹੀ ਹੁੰਦੀ ਹੈ। ਸੋ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਇਹ ਅੱਜ ਤੋਂ ਵੀਡੀਓ ਸਟਾਰਟ ਹੋ ਗਈ ਹੈ। ਮੈਨੂੰ ਨਹੀਂ ਪਤਾ ਇਹ ਵੀਡੀਓ ਕਿੰਨੀ ਲੰਬੀ ਜਾਏਗੀ ਜਾਂ ਇਹਦੇ ਕਿੰਨੇ ਪਾਰਟ ਬਣ ਜਾਣਗੇ। ਮੈਂ ਇਹ ਅੱਜ ਦੋ ਦਸੰਬਰ ਤੋਂ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ, ਤੋ ਜੋ ਜੋ ਵੀ ਇਹਦੇ ਵਿੱਚ ਮੈਨੂੰ ਚੀਜ਼ਾਂ ਫੇਸ ਕਰਨੀਆਂ ਪਈਆਂ, ਜੋ ਜੋ ਮੇਰਾ ਐਕਸਪੀਰੀਅੰਸ ਹੋਇਆ, ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰੂੰਗਾ। ਸੋ ਹਾਂਜੀ ਦੋਸਤੋ, ਕੀ ਹਾਲ ਚਾਲ? ਤੇ ਅੱਜ ਹੋ ਗਈ ਹੈ ਤਰੀਕ ਤੀਹ ਦਸੰਬਰ। ਸਾਡਾ ਜਿਹੜਾ ਵੀਜ਼ਾ ਅਪਰੂਵਲ ਸੀਗੀ E T A Kartarpur Sahib ਦਾ, ਉਹ ਆ ਚੁੱਕਿਆ। ਜਿਵੇਂ ਕਿ ਮੈਂ ਤੁਹਾਨੂੰ ਵੀਡੀਓ 'ਚ ਦੱਸਿਆ ਸੀਗਾ ਕਿ ਮੈਂ ਵੀਡੀਓ ਪਹਿਲਾਂ ਹੀ ਬਣਾਉਣੀ ਸਟਾਰਟ ਕਰਤੀ ਸੀ, ਮਹੀਨਾ ਪਹਿਲਾਂ ਹੀ, ਤੇ ਇਹਦੇ ਵਿੱਚ ਜੋ ਜੋ ਹੋਇਆ ਮੈਂ ਤੁਹਾਨੂੰ ਦੱਸ ਦੂੰਗਾ। ਸਾਡਾ ਹੁਣ E T A ਸਾਨੂੰ ਕੱਲ੍ਹ ਮੈਸੇਜ ਆ ਗਿਆ ਸੀਗਾ ਫੋਨ ਦੇ ਉੱਤੇ ਕਿ E T A approved ਆ, ਜਾ ਕੇ ਡਾਊਨਲੋਡ ਕਰ ਲਓ। ਸੋ ਅਸੀਂ ਵੈਬਸਾਈਟ 'ਤੇ ਜਾ ਕੇ ਡਾਊਨਲੋਡ ਕਰ ਲਿਆ, ਤੇ ਹੁਣ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹਦੇ ਵਿੱਚ ਜਿਹੜਾ ਵਿੱਚ ਵਾਲਾ ਪਾਰਟ ਸੀਗਾ ਵੈਰੀਫਿਕੇਸ਼ਨ ਦਾ। ਸੋ ਵੈਰੀਫਿਕੇਸ਼ਨ ਵਾਲੇ ਪਾਰਟ ਦੇ ਉੱਤੇ ਕੀ ਹੋਇਆ, ਅਸੀਂ ਵੇਟ ਕਰੀਏ ਪਹਿਲਾਂ ਤਾਂ ਕਿ ਸਾਡਾ E T A ਜਿਹੜਾ ਫੋਰਮ ਹੈਗਾ ਡਾਊਨਲੋਡ ਇੱਦਾਂ ਹੀ ਹੋ ਜਾਊਗਾ, ਤੇ ਬਟ ਜਦੋਂ ਸੱਤ ਦਿਨ ਰਹਿ ਗਏ ਤਾਂ ਮੈਨੂੰ ਥੋੜ੍ਹਾ ਜਿਹਾ ਲੱਗਣ ਲੱਗ ਗਿਆ ਕਿ ਯਾਰ ਨਾ ਵੈਰੀਫਿਕੇਸ਼ਨ ਆਈ, ਨਾ ਹੀ ਕੋਈ E T A ਦਾ ਕੁਛ ਕਨਫਰਮੇਸ਼ਨ ਹੈਗੀ ਹਜੇ ਦਾ, ਵੀ ਕਿਤੇ ਨੇੜੇ ਜਾ ਕੇ ਪਤਾ ਲੱਗੇ ਕਿ ਵੈਰੀਫਿਕੇਸ਼ਨ ਹੋਣੀ ਸੀਗੀ ਤੁਹਾਡੀ ਅਤੇ ਉਹ ਹੋ ਨਹੀਂ ਪਾਈ, ਤਾਂ ਕਰਕੇ E T A approve ਨਹੀਂ ਹੋਇਆ। ਸੋ ਮੈਂ ਆਪ ਹੀ ਆਪਣੇ ਜਿਹੜਾ ਮੇਰੇ ਨੋਨ ਦੇ ਵਿੱਚ ਹੈਗਾ ਪਾਸਪੋਰਟ ਵੈਰੀਫਿਕੇਸ਼ਨ ਕਰਦਾ ਬੰਦਾ, ਅਤੇ ਉਹਦਾ ਮੇਰੇ ਕੋਲ ਨੰਬਰ ਸੀਗਾ, ਮੈਂ ਉਹਨੂੰ ਫੋਨ ਕੀਤਾ ਵੀ ਇੱਦਾਂ ਕਰਕੇ ਸਾਡਾ ਵੀਜ਼ਾ ਅਪਲਾਈ ਕੀਤਾ ਹੋਇਆ ਪਾਕਿਸਤਾਨ ਕਰਤਾਰਪੁਰ ਸਾਹਿਬ ਦਾ, ਅਤੇ ਵੀ ਇਹਦੀ ਕੋਈ ਵੈਰੀਫਿਕੇਸ਼ਨ ਹੁੰਦੀ ਹੈ? ਉਹਨੇ ਕਿਹਾ ਸੀਗਾ ਹਾਂਜੀ ਹੁੰਦੀ ਹੈ, ਬਟ ਇਹਦੇ ਲਈ ਅਸੀਂ ਘਰ ਨਹੀਂ ਆਉਂਦੇ, ਅਸੀਂ ਆਂਢ ਗੁਆਂਢ ਦੇ ਵਿੱਚੋਂ ਆ ਕੇ ਹੀ ਪਤਾ ਕਰਕੇ ਜਾ ਕੇ ਆਪਦੇ ਰਜਿਸਟਰ 'ਚ ਓਕੇ ਕਰ ਦਿੰਦੇ ਹਾਂ। ਅਤੇ ਮੈਂ ਉਹਨੂੰ ਪੁੱਛਿਆ ਕਿ ਮੇਰੀ ਆਈ ਸੀਗੀ, ਮੇਰੀ ਜਾਂ ਮੇਰੀ ਵਾਈਫ ਦੀ ਇੱਦਾਂ, ਅਤੇ ਉਹ ਕਹਿੰਦਾ ਮੈਨੂੰ ਇੱਦਾਂ ਧਿਆਨ ਨਹੀਂ ਹੈਗਾ, ਤੁਸੀਂ ਇੱਕ ਵਾਰ ਜਾ ਕੇ ਪਤਾ ਕਰ ਲਓ। ਅਸੀਂ ਸਾਂਝ ਕੇਂਦਰ ਜਾ ਕੇ, ਥਾਣੇ ਦੇ ਨਾਲ ਹੀ ਹੈ ਜਿਹੜੀ, ਅਤੇ ਅਸੀਂ ਉੱਥੇ ਜਾ ਕੇ ਪਤਾ ਕੀਤਾ ਅਤੇ ਉਹਨਾਂ ਨੇ ਦਿਖਾਇਆ ਸਾਨੂੰ ਹਾਂ ਰਜਿਸਟਰ ਦੇ ਵਿੱਚ ਸਾਡਾ ਨਾਮ ਸੀਗਾ ਅਤੇ ਸਾਡੀ ਜਿਹੜੀ ਵੈਰੀਫਿਕੇਸ਼ਨ ਸੀਗੀ ਉਹ ਓਕੇ ਕਰਤੀ ਹੋਈ ਸੀ ਉਹਨਾਂ ਨੇ ਆਲਰੇਡੀ। ਅਤੇ ਮਤਲਬ ਕਿ ਸਾਨੂੰ ਨਹੀਂ ਪਤਾ ਲੱਗਿਆ ਕਦੋਂ ਘਰ ਆ ਕੇ ਪੁੱਛ ਕੇ ਜਾਂ ਜੋ ਵੀ ਉਹਨਾਂ ਦਾ ਫੋਰਮੈਲਿਟੀ ਸੀਗੀ ਉਹ ਆਪਣੀ ਪੂਰੀ ਕਰਕੇ ਚਲੇ ਗਏ ਅਤੇ ਉਹਨਾਂ ਨੇ ਸਾਰਾ ਕੁਛ ਕਰਕੇ ਓਕੇ ਕਰਤਾ। ਅਤੇ ਵੈਰੀਫਿਕੇਸ਼ਨ ਦੇ ਵਿੱਚ ਉਹ ਕਹਿੰਦੇ ਸਾਨੂੰ ਆਲਰੇਡੀ ਪਤਾ ਹੁੰਦਾ ਹੈ ਕਿ ਜੋ ਪਾਸਪੋਰਟ ਦੇ ਟਾਈਮ ਦੇ ਉੱਤੇ ਸਾਨੂੰ ਡਾਕੂਮੈਂਟ ਸਬਮਿਟ ਕਰਾਏ ਹੁੰਦੇ ਨੇ, ਉਹੀ ਬੰਦਾ ਹੀ ਇਹਨਾਂ ਦਾ ਵੈਰੀਫਿਕੇਸ਼ਨ ਕਰਨ ਆਉਂਦਾ ਹੈ ਘਰ। ਮੇ ਬੀ ਰੂਰਲ ਏਰੀਆਜ਼, ਜਿੱਦਾਂ ਪਿੰਡਾਂ ਪੁੰਡਾਂ ਦੇ ਵਿੱਚ ਉਹ ਸ਼ਾਇਦ ਜਾ ਕੇ ਕਰਕੇ ਆਉਂਦੇ ਹੋਣ ਵੈਰੀਫਿਕੇਸ਼ਨ, ਬਟ ਅਸੀਂ ਜਿੱਦਾਂ ਖੰਨੇ ਸ਼ਹਿਰ ਦੇ ਵਿੱਚ ਹੀ ਰਹਿੰਦੇ ਹਾਂ ਤਾਂ ਉਹ ਆਏ ਹੋਣਗੇ ਕਿ ਨਹੀਂ ਆਏ ਹੋਣਗੇ ਪਤਾ ਨਹੀਂ, ਬਟ ਵੈਰੀਫਿਕੇਸ਼ਨ ਸਾਡੀ ਉਹਨਾਂ ਨੇ ਸਿੱਧੀ ਹੀ ਓਕੇ ਕਰ ਦਿੱਤੀ ਹੈ। ਅਤੇ ਉੱਥੋਂ ਆਏ ਅਸੀਂ, ਦੋ ਦਿਨ ਬਾਅਦ ਸਾਡਾ ਈ ਟੀ ਏ ਦਾ ਮੈਸੇਜ ਆ ਗਿਆ ਸਾਨੂੰ ਕਿ ਸਾਡੀ ਮਤਲਬ ਕਿ ਈ ਟੀ ਏ ਜਿਹੜਾ ਹੈਗਾ ਆ ਉਹ ਕਨਫਰਮਡ, ਡਾਊਨਲੋਡ ਕਰ ਸਕਦੇ ਹੋ। ਅਤੇ ਅਸੀਂ E T A form download ਕਰ ਲਿਆ ਅਤੇ ਹੁਣ ਬਸ ਇੱਕ ਦਿਨ ਰਹਿ ਗਿਆ ਵਿੱਚ ਸਾਡੇ, ਤਿਆਰੀਆਂ ਕਰਦੇ ਪਏ ਜਾਣ ਦੀਆਂ ਕਰਤਾਰਪੁਰ ਸਾਹਿਬ ਦੀਆਂ। ਅਤੇ ਉੱਥੇ ਦੇ ਜੋ ਰੂਲਸ ਰੈਗੂਲੇਸ਼ਨ, ਜੋ ਕੁਛ ਚੀਜ਼ਾਂ ਦੇ ਡਿਫਰੈਂਸਿਸ ਪਿਛਲੀ ਵਾਰ ਨਾਲੋਂ ਹੈਗੇ ਨੇ, ਮੈਂ ਨਾਲ ਨਾਲ ਅਪਡੇਟ ਕਰਦਾ ਰਹੂੰਗਾ। ਸੋ ਮੇਰੀ ਆਹ ਵਾਲੀ ਵੀਡੀਓ ਤੋਂ ਜੇ ਪਹਿਲਾਂ ਮੈਂ ਪਾਉਂਦਾ ਆ ਤਾਂ ਇਸ ਤੋਂ ਬਾਅਦ ਵਲੋਗ ਦੇਖਿਓ, ਜੇ ਮੈਂ ਵਲੋਗ ਤੋਂ ਬਾਅਦ ਵੀਡੀਓ ਇਨਫੋਰਮੇਸ਼ਨ ਵਾਲੀ ਪਾਉਂਦਾ ਤਾਂ ਤੁਸੀਂ ਬਾਅਦ ਦੇਖਿਓ। ਸੋ ਕਹਿਣ ਦਾ ਮਤਲਬ ਹੈ ਕਿ ਵੀਡੀਓ ਪੂਰੀ ਦੇਖਿਓ, ਤੁਹਾਨੂੰ ਕਾਫੀ ਇਨਫੋਰਮੇਸ਼ਨ ਮਿਲੇਗੀ। ਜੇ ਕੁਛ ਮੇਰੇ ਕੋਲ ਰਹਿ ਗਿਆ ਤਾਂ ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਪੁੱਛ ਸਕਦੇ ਹੋ। ਵੀ ਪੈਸਾ ਕੋਈ ਨਹੀਂ ਲੱਗਦਾ ਹੈਗਾ ਇਹਦਾ ਅਪਲਾਈ ਕਰਨ ਦਾ, ਜਿਹੜਾ ਅਪਰੂਵਲ ਹੈਗੀ ਹੈ ਈ ਟੀ ਏ ਅਪਰੂਵਲ ਦੇ ਲਈ ਕੋਈ ਪੈਸਾ ਨਹੀਂ ਲੱਗਦਾ ਹੈਗਾ। ਜੇ ਕਿਸੇ ਨੂੰ ਕੋਈ ਮਤਲਬ ਕਿ ਇਨਫੋਰਮੇਸ਼ਨ ਚਾਹੀਦੀ ਹੈ ਜਾਂ ਕੁਛ ਐਕਸਟਰਾ ਮੈਂ ਰਹਿ ਗਿਆ ਮੈਨੂੰ ਦੱਸਣਾ, ਤਾਂ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਲਿਖ ਸਕਦੇ ਹੋ, ਮੈਂ ਉਹਦਾ ਜ਼ਰੂਰ ਰਿਪਲਾਈ ਕਰ ਦਾਂਗਾ ਨਾਲ ਦੀ ਨਾਲ ਹੀ। Thank you. ਸੋ ਕੁਛ ਚੀਜ਼ਾਂ ਮੇਰੇ ਦਿਮਾਗ ਦੇ ਵਿੱਚ ਆਈ ਜਾਂਦੀਆਂ ਨੇ ਵੀ ਕਰਤਾਰਪੁਰ ਸਾਹਿਬ ਜਾਣ ਲੱਗੇ ਕਿੰਨੇ ਕੁ ਪੈਸੇ ਨਾਲ ਰੱਖਣੇ ਚਾਹੀਦੇ ਨੇ, ਕਿਹੋ ਕਿਹੋ ਜਿਹਾ ਸਮਾਨ ਰੱਖਣਾ ਚਾਹੀਦਾ ਆ, mobile, camera, gimbal, extra batteries. ਇਹਦੇ ਉੱਤੇ ਕਾਫੀ ਮਤਲਬ ਕਿ ਇਹਨਾਂ ਨੇ ਔਨਲਾਈਨ ਹੀ ਲਿਖ ਕੇ ਪਾਇਆ ਹੈ ਕੁਛ। ਉਹ ਕੋਰੀਡੋਰ ਦੇ ਉੱਥੇ ਹੀ ਇੱਕ ਬੋਰਡ ਲੱਗਾ ਹੋਇਆ ਜਿਹਦੇ 'ਤੇ ਇਹਨਾਂ ਨੇ ਮੈਂਸ਼ਨ ਕੀਤਾ ਕਿ ਇਹ ਚੀਜ਼ਾਂ ਅਲਾਊਡ ਹੈਗੀਆਂ, ਅਲਾਊਡ ਨਹੀਂ ਹੈਗੀਆਂ। ਉਹ ਵੀ ਤੁਹਾਨੂੰ ਮੈਂ ਪਹਿਲਾਂ ਤੋਂ ਹੀ ਦੱਸ ਦਾਂਗਾ ਕਿ ਕੀ ਕੀ ਕਿੰਨਾ ਸਮਾਨ, ਕਿੰਨੇ ਕਿਲੋ ਤੱਕ ਸਮਾਨ ਲੈ ਕੇ ਜਾ ਸਕਦੇ ਹਾਂ, ਕਿੰਨੇ ਕਿਲੋ ਸਮਾਨ ਵਾਪਸ ਲੈ ਕੇ ਆ ਸਕਦੇ ਹਾਂ, ਕਿਹੜੀ ਕਿਹੜੀ ਚੀਜ਼ ਖਰੀਦ ਕੇ ਉੱਧਰਲੇ ਬਾਜ਼ਾਰ ਤੋਂ ਆਪਾਂ ਇੰਡੀਆ ਲੈ ਕੇ ਆ ਸਕਦੇ ਇੱਧਰ, ਕੀ ਕੀ ਆਪਾਂ ਇੱਧਰੋਂ ਉੱਧਰ ਗੁਰਦੁਆਰਾ ਸਾਹਿਬ 'ਚ ਚੜ੍ਹਾਉਣ ਵਾਸਤੇ ਆਪਾਂ ਇੱਧਰੋਂ ਲੈ ਕੇ ਜਾ ਸਕਦੇ ਹਾਂ। ਸੋ ਤੁਸੀਂ ਵੀਡੀਓ ਪੂਰੀ ਦੇਖਿਓ। ਧੰਨਵਾਦ।